ਜੀ ਡਾਕਟਰ ਸਾਹਿਬ, ਪਿਛਲੇ ਹਫਤੇ ਤੋਂ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਪੈ ਰਹੀ ਹੈਗੀ ਹੈ, ਕਾਫੀ ਜਗ੍ਹਾ ਤੇ ਪਾਣੀ ਲੱਗਿਆ, ਤਾਂ ਡੇਂਗੂ ਦਾ ਕਿਸ ਤਰ੍ਹਾਂ ਦਾ
ਦੇਖੋ ਜੀ, ਬਿਲਕੁਲ ਸਹੀ ਹੈ, ਨਮੀ ਬਹੁਤ ਜ਼ਿਆਦਾ ਹੈ, ਬਾਰਿਸ਼ ਲਗਾਤਾਰ ਪੈ ਰਹੀ ਹੈ, ਪਾਣੀ ਵੀ ਇਕੱਠਾ ਹੋ ਰਿਹਾ ਹੈ, ਪਰ ਹਲੇ ਤੱਕ ਸਾਡੇ ਕੋਲ ਸਿਰਫ ਦੋ ਐਕਟਿਵ ਕੇਸ ਨੇ ਜਿਹੜੇ ਸਾਡੇ ਕੋਲ ਨੇ। ਪਿਛਲੇ ਸਾਲ ਨਾਲੋਂ ਕੰਟਰੋਲ 'ਚ ਹੈ, ਪਰ ਜਿਹੜਾ ਹੁਣ ਵਾਲਾ ਟਾਈਮ ਹੈ, ਖਾਸ ਕਰਕੇ ਆ ਜਿਹੜਾ ਬਾਰਿਸ਼ ਤੇ ਉਮਸ ਵਾਲਾ ਚੱਲ ਰਿਹਾ ਹੈ, ਤੇ ਜਿਹੜਾ ਤਾਪਮਾਨ 35-36 ਡਿਗਰੀ ਤੇ ਚੱਲਦਾ ਹੈ, ਇਹ ਸਭ ਤੋਂ ਜਿਹਨੂੰ ਕਹਿੰਦੇ ਆ ਨਾ ਇੱਕ ਇੰਨਾ ਵਧੀਆ ਤਾਪਮਾਨ ਹੁੰਦਾ ਮੱਛਰ ਤੇ ਲਾਰਵਾ ਪੈਦਾ ਹੋਣ ਵਾਸਤੇ ਕਿ ਇਹਦੇ 'ਚ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਏਗਾ। ਮੈਂ ਤੁਹਾਡੇ ਰਾਹੀਂ, ਖਾਸ ਕਰਕੇ ਜਿਹੜਾ ਮੀਡੀਆ ਹੁੰਦਾ ਨਾ, ਇਲੈਕਟ੍ਰੋਨਿਕ ਮੀਡੀਆ, ਤੁਸੀਂ ਬਹੁਤ ਵੱਡਾ ਸਾਡਾ ਕੰਮ ਕਰ ਦਿੰਦੇ ਹੋ, ਕਿਉਂਕਿ ਤੁਸੀਂ ਅੱਗੇ ਜਿਹੜੀ ਲੋਕਾਂ ਨੂੰ ਜਾਗਰੂਕਤਾ ਦਿੰਦੇ ਹੋ, ਕੋਈ ਨਹੀਂ ਹੋਰ ਦੇ ਸਕਦਾ, ਸਾਰੇ ਦੇਖਦੇ ਆ ਤੁਹਾਨੂੰ। ਤੁਹਾਡੇ ਰਾਹੀਂ ਮੈਂ ਫਿਰ ਲੋਕਾਂ ਨੂੰ ਕਹਿੰਦੀ ਹਾਂ, ਸਾਫ਼ ਪਾਣੀ ਆਪਣੀ ਛੱਤਾਂ 'ਤੇ, ਬਨੇਰਿਆਂ 'ਤੇ, ਘਰਾਂ ਦੇ ਅੰਦਰ, ਬਾਹਰ, ਬਾਹਰ ਤੋਂ ਮਤਲਬ ਹੈ ਬਾਊਂਡਰੀ ਵਾਲ ਦੇ ਬਾਹਰ ਖਾਲੀ ਪਲੋਟ ਹੁੰਦੇ ਨੇ, ਉੱਥੇ ਪਲੀਜ਼ ਇਕੱਠਾ ਨਾ ਹੋਣ ਦਿਓ। ਕੋਈ ਤੁਸੀਂ ਟਾਇਰ ਲਟਕਾਏ ਨੇ, ਜਿਹੜੇ ਡੈਕੋਰੇਸ਼ਨ ਪੀਸ ਜਾਂ ਕੋਈ ਵੇਸਟ ਉੱਪਰ ਪਏ ਨੇ, ਉਹਦੇ 'ਚ ਜੇ ਥੋੜ੍ਹਾ ਜਿਹਾ ਪਾਣੀ ਵੀ ਬਾਰਿਸ਼ ਦਾ ਇਕੱਠਾ ਹੋ ਗਿਆ, ਉਹਦੇ 'ਚ ਜੇ ਹੈ ਤਾਂ ਉਹਨੂੰ ਖਾਲੀ ਕਰ ਦਿਓ। ਇੱਕ ਖਾਸ ਕਰਕੇ ਪੰਛੀਆਂ ਵਾਸਤੇ ਅਤੇ ਜਾਨਵਰਾਂ ਵਾਸਤੇ ਆਪਾਂ ਭਾਂਡੇ ਰੱਖੇ ਹੁੰਦੇ ਨੇ, ਜਿਹਦੇ 'ਚ ਰੋਜ਼ ਸਵੇਰੇ ਪਾਣੀ ਪਾ ਦਿੰਦੇ ਹਾਂ, ਸ਼ਾਮ ਨੂੰ। ਉਹਨਾਂ ਨੂੰ 4-5 ਦਿਨਾਂ ਬਾਅਦ ਪਲੀਜ਼ ਚੰਗੀ ਤਰ੍ਹਾਂ ਸਾਫ਼ ਕਰ ਦਿਆ ਕਰੋ, ਰਗੜ ਕੇ, ਜਿਵੇਂ ਬਰਤਨ ਮਾਂਜੀਦਾ, ਅਤੇ ਉਹਦੇ 'ਚ ਫਿਰ ਪਾਣੀ ਪਾਇਆ ਕਰੋ ਤਾਂ ਕਿ ਉਹਦੇ 'ਚ ਲਾਰਵਾ ਪੈਦਾ ਨਾ ਹੋਵੇ।
ਡਾਕਟਰ ਸਾਹਿਬ, ਇੱਕ ਤੁਹਾਡੇ ਦਫ਼ਤਰ ਦੇ ਸਾਹਮਣੇ ਪਾਣੀ ਬੜਾ ਖੜਾ ਹੈ, ਇਸ ਦੇ ਵਿੱਚ ਜਿਹੜੇ ਹੈਗੇ ਜੀਅ ਪੈਦਾ ਹੋਏ ਪਏ ਆ, ਇਸ ਦਾ ਕੀ?
ਨਹੀਂ ਜੀ, ਇਹ ਪਾਣੀ ਵਿੱਚ ਗੱਡੀਆਂ ਚੱਲ ਜਾਂਦੀਆਂ ਨੇ। ਮੈਂ ਤੁਹਾਨੂੰ ਵੈਸੇ ਦੱਸ ਰਹੀ ਹਾਂ, ਇਹਦੇ ਸਪਰੇਅ ਹੋ ਗਿਆ ਸੀ, ਇਹਦੇ 'ਚ ਸੀਵਰ ਵਾਲੇ ਆਏ ਸੀ ਮਸ਼ੀਨ ਲੈ ਕੇ ਖੋਲ੍ਹਣ ਵਾਸਤੇ। ਕੱਲ੍ਹ ਬਾਰਿਸ਼ ਪੈਣ ਲੱਗ ਗਈ ਅਤੇ ਸੀਵਰਮੈਨ ਨਹੀਂ ਸੀ, ਉਹ ਹੁਣ ਆ ਰਹੇ ਨੇ। ਮੇਰੀ ਹੁਣੀ ਉਹਨਾਂ ਨਾਲ ਗੱਲ ਹੋਈ ਹੈ। ਗੱਲ ਪਹਿਲੇ ਦਿਨ ਹੀ ਹੋ ਗਈ ਸੀ, ਪਰ ਕਿਸੇ ਵਜ੍ਹਾ ਨਾਲ ਉਹਨਾਂ ਦੀ ਵੱਡੀ ਮਸ਼ੀਨ ਨਹੀਂ ਆ ਪਾਈ, ਕਿਉਂਕਿ ਉਹ ਕਿਤੇ ਹੋਰ ਕੰਮ ਕਰ ਰਹੇ ਸੀ। ਅੱਜ ਉਹ ਆ ਕੇ ਖੋਲ੍ਹ ਜਾਣਗੇ।
ਮੈਡਮ, ਵਿੱਚ ਕਾਫੀ ਵੱਡੇ ਵੱਡੇ ਜੀਅ ਪੈਦਾ ਹੋਏ ਹੋਏ ਆ, ਮੱਛਰ ਕਾਫੀ ਹੈਗਾ ਉਹਦੇ ਵਿੱਚ।
ਅੱਜ ਕਰ ਜਾਣਗੇ। ਮੈਂ ਤੁਹਾਨੂੰ ਉਹੀ ਕਿਹਾ ਕਿ ਅਸੀਂ ਇਹਦੇ ਸਪਰੇਅ ਕਰਾ ਦਿੰਦੇ ਹਾਂ। ਜਿਹੜਾ ਸਪਰੇਅ ਹੁੰਦਾ ਉਹ ਰੋਜ਼ ਨਹੀਂ ਹੁੰਦਾ, ਉਹ 15 ਦਿਨ 'ਚ ਇੱਕ ਵਾਰ ਹੁੰਦਾ।